ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਾਲਦ ਖੁਰਦ, ਭਵਾਨੀਗੜ੍ਹ ਦੇ ਨਜ਼ਦੀਕ ਬਣੇ ਆਦਰਸ਼ ਸਕੂਲ, ਜੋ ਕਿ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਆਦਰਸ਼ ਸਕੂਲ ਬਹੁਤ ਪੁਰਾਣਾ ਸਕੂਲ ਚੱਲ ਰਿਹਾ ਹੈ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ANNUAL RESULT ਕੱਢੇ ਗਏ, ਜਿਹਦੇ ਵਿੱਚ ਕਿ ਬੱਚਿਆਂ ਨੇ ਫਸਟ, ਸੈਕੰਡ, ਥਰਡ ਅਤੇ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਏ ਹਨ। ਇਸ ਸੰਬੰਧੀ ਬੱਚਿਆਂ ਅਤੇ ਉਹਨਾਂ ਦੇ ਟੀਚਰ ਸਾਹਿਬਾਨ ਨਾਲ ਅਸੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਬੱਚਿਆਂ ਦੀ ਪਰਫੋਰਮੈਂਸ ਬਾਰੇ ਅਤੇ ਹੋਰ ਗੱਲਾਂ ਬਾਰੇ ਵੀ ਜਿੱਥੇ ਉਹਨਾਂ ਨੇ ਚਾਨਣਾ ਪਾਇਆ, ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਜਿੱਥੇ ਅੱਡੋ ਅੱਡ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਹਨਾਂ ਬੱਚਿਆਂ ਨਾਲ ਖਾਸ ਤੌਰ 'ਤੇ ਅਸੀਂ ਗੱਲਬਾਤ ਕੀਤੀ ਅਤੇ ਉਹਨਾਂ ਨੇ ਆਦਰਸ਼ ਸਕੂਲ ਦੇ ਵਾਤਾਵਰਨ ਬਾਰੇ, ਟੀਚਰਾਂ ਬਾਰੇ ਅਤੇ ਪ੍ਰਿੰਸੀਪਲ ਦੇ ਬਾਰੇ ਚਾਨਣਾ ਪਾਇਆ, ਜਿੱਥੇ ਉਹਨਾਂ ਨੇ ਆਪਣੇ ਆਪ ਦੇ ਵਿੱਚ ਖੁਸ਼ੀ ਜ਼ਾਹਰ ਕਰ ਰਹੇ ਸੀ, ਕਿਉਂਕਿ ਜਦੋਂ ਬੱਚਿਆਂ ਦਾ ਰਿਜ਼ਲਟ ਆਉਂਦਾ ਹੈ ਤਾਂ ਨਵੀਆਂ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਜਿੱਥੇ ਕਿਤਾਬਾਂ, ਹੋਰ ਚੀਜ਼ਾਂ ਲੈਣ ਦਾ ਮਨ ਵਿੱਚ ਹੁੰਦਾ, ਉਸ ਤਰ੍ਹਾਂ ਹੀ ਅਗਰ ਜਦੋਂ ਇੱਕ ਸਾਲ ਦੀ ਪੜ੍ਹਾਈ ਕਰੀ ਦੀ ਕੀਮਤ ਬੱਚਿਆਂ ਨੂੰ ਮਿਲਦੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਬੜੀ ਗੱਲ ਹੁੰਦੀ ਹੈ, ਕਿਉਂਕਿ ਬੱਚਿਆਂ ਨੇ ਅਗਰ ਵਧੀਆ ਸਾਫ ਸੁਥਰਾ ਵਾਤਾਵਰਨ, ਟੀਚਰਸ ਅਤੇ ਸਭ ਦਾ ਸਹਿਯੋਗ ਹੁੰਦਾ ਹੈ ਤਾਂ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਦੇ ਵਿੱਚ ਕੋਈ ਵੀ ਲੋੜ ਨਹੀਂ ਪੈਂਦੀ। ਜਿੱਥੇ ਆਪ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਸਕੂਲ ਦੇ ਬੱਚੇ ਅਤੇ ਪ੍ਰਿੰਸੀਪਲ ਬਾਰੇ ਉਹਨਾਂ ਨੇ ਕੀ ਕਿਹਾ, ਕਿਉਂਕਿ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਆਪਣੇ ਆਪ ਵਿੱਚ ਇੱਕ ਮਾਣ ਹੁੰਦਾ ਹੈ ਕਿ ਸਕੂਲ ਦੇ ਬਾਰੇ ਜਦੋਂ ਬੱਚੇ ਵਧੀਆ ਪਰਫੋਰਮੈਂਸ ਬਾਰੇ, ਵਧੀਆ ਸਕੂਲ ਦੇ ਪ੍ਰੋਗਰਾਮ ਮੈਨੇਜਮੈਂਟ ਬਾਰੇ ਦੱਸਦੇ ਹਨ ਤਾਂ ਉਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਕੀ ਨਾਮ ਹੈ ਜੀ?
ਰਮਨਪ੍ਰੀਤ ਕੌਰ।
ਕਿਹੜੀ ਕਲਾਸ ਦੇ ਸਟੂਡੈਂਟ ਹੋ?
Third C.
ਕੀ ਆਏ ਹੋ ਸਕੂਲ ਦੇ ਵਿੱਚ ਤੁਸੀਂ?
Sir, second position.
ਆਦਰਸ਼ ਸਕੂਲ ਬਾਰੇ ਕੀ ਕਹੋਗੇ?
ਸਰ, ਬਹੁਤ ਵਧੀਆ ਸਕੂਲ ਹੈ।
ਟੀਚਰਸ ਕਿਵੇਂ ਵਧੀਆ ਕਰਦੇ ਨੇ?
ਸਰ, ਯੈਸ, ਬਹੁਤ ਵਧੀਆ ਨੇ।
ਜਿਹੜੇ ਪ੍ਰਿੰਸੀਪਲ ਨੇ ਉਹ ਕਿਵੇਂ ਮਿਲਦੇ ਨੇ ਤੁਹਾਨੂੰ?
ਸਰ, ਉਹ ਤਾਂ ਬਹੁਤ ਹੀ ਵਧੀਆ ਨੇ।
ਉਹ ਕਿਵੇਂ?
ਉਹ ਨਾ ਸਾਰਿਆਂ ਨੂੰ ਹੱਸ ਕੇ ਜੀ ਉਹ ਕਰਦੇ ਨੇਗੇ।
ਕਿਵੇਂ ਲੱਗਦਾ ਸਕੂਲ ਦਾ ਮਾਹੌਲ, ਹਵਾਦਾਰ ਕਿਵੇਂ ਵਧੀਆ ਲੱਗਦਾ?
ਸਰ, ਵਧੀਆ ਹੈ।
ਕੀ ਕਹੋਗੇ ਅੱਜ ਸਾਰੇ ਬੱਚਿਆਂ ਨੂੰ ਅੱਜ ਤੁਹਾਡੇ ਨੂੰ?
ਜਿਹੜੇ ਬੱਚੇ ਇੱਥੇ ਲੱਗੇ ਨੇ ਨਾ, ਬਹੁਤ ਵਧੀਆ ਨੇ।
ਕੀ ਨਾਮ ਹੈ?
ਮਾਨਵੀ ਕੌਰ ਮੇਰਾ ਨੇਮ ਹੈ।
ਕਿਹੜੀ ਕਲਾਸ ਦੇ ਸਟੂਡੈਂਟ ਹੋ?
Second B.
ਆਦਰਸ਼ ਸਕੂਲ ਬਾਰੇ ਕੀ ਕਹੋਗੇ?
ਮੇਰਾ ਸਕੂਲ ਬਹੁਤ ਵਧੀਆ ਹੈ। ਮੈਨੂੰ ਮੇਰਾ ਸਕੂਲ ਬਹੁਤ ਵਧੀਆ ਲੱਗਦਾ ਹੈ ਅਤੇ ਮੇਰੇ ਸਕੂਲ ਵਿੱਚ ਮੇਰੇ ਟੀਚਰ ਮੈਨੂੰ ਬਹੁਤ ਵਧੀਆ ਲੱਗਦੇ ਨੇ ਅਤੇ ਮੈਨੂੰ ਮੇਰਾ ਸਕੂਲ ਬਹੁਤ ਵਧੀਆ ਲੱਗਦਾ ਹੈ।
ਪ੍ਰਿੰਸੀਪਲ ਮੈਮ ਕਿਹੋ ਜਿਹੇ ਨੇ?
ਬਹੁਤ ਵਧੀਆ।
ਡਰ ਤਾਂ ਨਹੀਂ ਹੈ ਵੀ ਪ੍ਰਿੰਸੀਪਲ ਮਗਰ ਖੜੇ ਨੇ ਤਾਂ ਕਰਕੇ ਕਹਿੰਦੇ ਹੋ?
ਨਹੀਂ,
ਕੀ ਨਾਮ ਹੈ ਜੀ?
ਜੋਤਿਕਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus 1 science.
ਅੱਜ ANNUAL RESULT ਡੇ ਮਨਾਇਆ ਜਾ ਰਿਹਾ ਸਕੂਲ ਦੇ ਵਿੱਚ, ਕਿੰਨੇ ਪਰਸੈਂਟ ਮਾਰਕਸ ਆਏ ਨੇ?
ਕਿਹੜਾ
ਤੁਸੀਂ ਰਿਜ਼ਲਟ ਲੈਣ ਆਏ ਹੋ,
ਮੇਰੇ 79% ਮਾਰਕਸ ਆਏ ਨੇ।
ਕਿੰਨਾ ਕੁ ਵਧੀਆ ਲੱਗ ਰਿਹਾ ਜੀ ਸਕੂਲ?
ਸਕੂਲ ਬਹੁਤ ਵਧੀਆ, ਬਹੁਤ ਵਧੀਆ, ਸਾਰੇ ਟੀਚਰਸ ਬਹੁਤ ਵਧੀਆ ਤਰ੍ਹਾਂ ਨਾਲ ਪੜ੍ਹਾਉਂਦੇ ਨੇ, ਬਹੁਤ ਵਧੀਆ ਕੇਅਰ ਵੀ ਹੁੰਦੀ ਹੈ ਸਾਰੀ ਚੀਜ਼ ਦੀ, ਹਮੇਸ਼ਾ ਉਰੇ ਵਧੀਆ ਤਰੀਕੇ ਨਾਲ ਹੀ ਪੜ੍ਹਾਇਆ ਜਾਂਦਾ ਹੈ।
ਕੋਈ ਇਹ ਤਾਂ ਨਹੀਂ ਲੱਗਦਾ ਵੀ ਤੁਹਾਡੇ ਜਿਵੇਂ ਟੀਚਰ ਖੜ੍ਹੇ ਨੇ, ਡਰਦੇ ਮਾਰੇ ਤੁਸੀਂ ਕਹਿੰਦੇ ਹੋ ਜਾਂ ਹੋਰ ਲੱਗਦਾ ਹੋਵੇ?
ਨਹੀਂ ਨਹੀਂ ਜੀ, ਬਿਲਕੁਲ ਨਹੀਂ।
ਪ੍ਰਿੰਸੀਪਲ ਮੈਮ ਦਾ ਸੁਭਾਅ ਗਈ ਹੈ?
ਪ੍ਰਿੰਸੀਪਲ ਮੈਮ ਦਾ ਸੁਭਾਅ ਵੀ ਬਹੁਤ ਫਰੈਂਡਲੀ ਹੈ।
ਐਨਵਾਇਰਮੈਂਟ ਪੱਖੋਂ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਵਾਤਾਵਰਨ ਸਕੂਲ ਦੇ ਵਿੱਚ ਲੱਗਦਾ ਹੈ?
ਜੀ।
ਇਨਵਾਇਰਮੈਂਟ ਬਹੁਤ ਵਧੀਆ, ਟੀਚਰਸ ਨੇ ਬਹੁਤ ਵਧੀਆ ਸਕੂਲ ਨੂੰ ਮੇਨਟੇਨ ਕਰਿਆ ਹੋਇਆ, ਡਿਸਿਪਲਿਨ ਵਿੱਚ ਸਕੂਲ ਰੱਖਿਆ ਗਿਆ ਇਹ ਵਾਲਾ। ਅਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹੋਰ ਬਹੁਤ ਸਾਰੇ ਬੱਚੇ ਜੋ ਆਪਣੀ ਐਜੂਕੇਸ਼ਨ ਪੜ੍ਹਨਾ ਚਾਹੁੰਦੇ ਨੇ, ਉਹ ਇੱਥੇ ਆ ਕੇ ਪੜ੍ਹ ਸਕਦੇ ਨੇ, ਕਿਉਂਕਿ ਇਹ ਫਰੀ ਆਫ ਕੋਸਟ ਹੈ ਅਤੇ ਬਹੁਤ ਵਧੀਆ ਉਰੇ ਪੜ੍ਹਾਇਆ ਵੀ ਜਾਂਦਾ ਹੈ।
ਆਪਣੇ ਆਪ
ਆਉਣ ਜਾਣ 'ਚ ਪ੍ਰੋਬਲਮ ਤਾਂ ਨਹੀਂ ਕੋਈ ਆਉਂਦੀ?
ਨਹੀਂ ਜੀ, ਆਉਣ ਜਾਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਬੱਸਿਸ ਲੱਗੀਆਂ ਹੋਈਆਂ ਨੇ।
ਜੀ, ਆਦਰਸ਼ ਸਕੂਲ ਦੇ ਵਿੱਚ ਪੜ੍ਹ ਕੇ ਕਿੰਨਾ ਕੁ ਪ੍ਰਾਊਡ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਐਂ ਨਹੀਂ ਹੁੰਦਾ ਨਾ ਵੀ ਟੀਚਰਸ ਹੀ ਆਪਾਂ ਨੂੰ ਪੜ੍ਹਾਉਣ ਵੀ ਐਵੇਂ, ਟੀਚਰਸ ਵੀ ਫਰੈਂਡਲੀ ਪੜ੍ਹਾਉਂਦੇ ਨੇ, ਬਹੁਤ ਫਰੈਂਡਲੀ ਟੀਚਰਸ ਨੇ, ਵਧੀਆ ਤਰੀਕੇ ਨਾਲ ਸਮਝਾਉਂਦੇ ਨੇ, ਸਾਰਾ ਕੁਛ ਕਲੀਅਰ ਕਰ ਦਿੰਦੇ ਨੇ, ਟਿਊਸ਼ਨ ਦੀ ਲੋੜ ਨਹੀਂ ਪੈਂਦੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਬੋਰਡ ਦੀ ਕਲਾਸ ਹੈ, ਪਲੱਸ 2 ਕਲਾਸ ਹੈ, ਕਿੰਨਾ ਕੁ ਜਿਹੜਾ ਸਟਰਗਲ ਕਰਨਾ ਚਾਹੁੰਦੇ?
ਸਟਰਗਲ ਤਾਂ ਬਹੁਤ ਕਰਨਾ ਪੈਂਦਾ, ਪਰ ਟੀਚਰਸ, ਮੈਨੂੰ ਮਾਣ ਹੈ ਮੇਰੇ ਟੀਚਰਸ 'ਤੇ ਕਿ ਉਹ ਬਹੁਤ ਵਧੀਆ ਤਰ੍ਹਾਂ ਨਾਲ ਕਰਾਉਣਗੇ ਪਲੱਸ 2 ਕਲਾਸ।
Thank you.
Manseerat Kaur.
ਕਿਹੜੇ ਸਕੂਲ ਦੇ ਸਟੂਡੈਂਟ ਹੋ?
ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਬਾਲਦ ਖੁਰਦ।
ਕਿਹੜੀ ਕਲਾਸ ਪੜ੍ਹਦੇ ਹੋ?
Fifth ਏ।
ਅੱਜ ਤੁਸੀਂ ਸੈਕਿੰਡ ਆਏ ਹੋ, ਕੀ ਕਹੋਗੇ ਅੱਜ?
ਪੋਜੀਸ਼ਨ ਬਹੁਤ ਵਧੀਆ ਆਈ ਜੀ, ਹਾਂਜੀ।
ਸਕੂਲ ਦੇ ਅਧਿਆਪਕ ਗਏ ਸੀ?
ਬਹੁਤ ਵਧੀਆ ਨੇ, ਵਧੀਆ ਪੜ੍ਹਾਈ ਹੁੰਦੀ ਹੈ ਸਾਰੀ।
ਇਹ ਤਾਂ ਨਹੀਂ ਵੀ ਸਕੂਲ 'ਚ ਡਰ ਕੇ ਖੜ੍ਹੇ ਵੀ ਤਾਂ ਕਰਕੇ ਡਰ ਕੇ ਬੋਲਦੇ ਹੋ?
ਨੋ।
ਪ੍ਰਿੰਸੀਪਲ ਕਿਵੇਂ ਮੈਡਮ ਨੇ?
ਉਹ ਵੀ ਬਹੁਤ ਵਧੀਆ ਨੇ।
ਕਿਵੇਂ ਬੋਲਦੇ ਨੇ ਤੁਹਾਡੇ ਨਾਲ?
ਸਭ ਤੋਂ ਵਧੀਆ ਬੋਲਦੇ ਨੇ ਉਹ।
ਤੇ ਵਾਤਾਵਰਨ ਕਿਵੇਂ ਸਕੂਲ ਦਾ?
ਹਾਂਜੀ, ਵਾਤਾਵਰਨ ਬਿਲਕੁਲ ਠੀਕ ਹੈ, ਸਭ ਵਧੀਆ ਇੱਥੇ।
ਕੀ ਨਾਮ ਹੈ ਮੈਮ?
ਰਮਨਦੀਪ ਕੌਰ ਜੀ।
ਕਿ ਸਕੂਲ ਦੇ ਵਿੱਚ ਕੀ ਦਾ ਅਹੁਦਾ ਤੇ ਕੀ ਪੜ੍ਹਾਉਂਦੇ?
ਹਾਂਜੀ ਸਰ, ਮੈਂ ਥਰਡ ਸੀ ਕਲਾਸ ਇੰਚਾਰਜ ਹਾਂ ਜੀ ਇਹਨਾਂ ਦੀ। ਬੱਚੇ ਬਹੁਤ ਜ਼ਿਆਦਾ ਮਿਹਨਤੀ ਨੇ ਜੀ, ਬਹੁਤ ਜ਼ਿਆਦਾ, ਮਤਲਬ ਇਹਨਾਂ 'ਚ ਕੌਨਫੀਡੈਂਟ ਬਹੁਤ ਜ਼ਿਆਦਾ ਬੱਚਿਆਂ 'ਚ, ਬਹੁਤ ਜ਼ਿਆਦਾ ਸੀ।
ਇਸ ਬੱਚੇ ਬਾਰੇ ਤੁਸੀਂ ਕੀ ਕਹੋਗੇ?
ਇਸ ਬੱਚੇ ਬਾਰੇ ਜੀ ਮੈਂ ਫੋਨ ਇਹਨਾਂ ਕੋਲ ਦੂਸਰਾ ਹੀ ਸੀ, ਟੱਚ ਵਾਲਾ ਹੈ ਨਹੀਂ ਸੀ। ਮੈਂ ਫਿਰ ਵੀ ਸਪੈਸ਼ਲ ਕਿਸੇ ਦੇ ਘਰ ਫੋਨ ਕੀਤਾ, ਫਿਰ ਮੇਰੀ ਗੱਲ ਕਰਾਈ, ਫਿਰ ਮੈਂ ਪੇਰੈਂਟਸ ਨੂੰ ਬੁਲਾਇਆ। ਪਰ ਇਹਦੇ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਹੋਏ ਵੀ ਅਸੀਂ ਸਕੂਲ ਦੇ ਵਿੱਚ ਬੱਚਾ ਹਟਾਉਣਾ ਨਹੀਂ, ਵੀ ਬਹੁਤ ਵਧੀਆ ਪੜ੍ਹਦੇ ਨੇ ਇਹ, ਬਹੁਤ ਵਧੀਆ ਪੜ੍ਹਾਈ ਚੱਲ ਰਹੀ ਹੈ ਬੱਚਿਆਂ ਦੀ ਸੀ।
ਮੈਡਮ, ਅੱਜ ਕੱਲ੍ਹ ਦੇਖਦੇ ਹਾਂ ਅਸੀਂ ਪ੍ਰਾਈਵੇਟ ਸਕੂਲਾਂ 'ਚ ਕਨਵੈਂਟ 'ਚ ਪੜ੍ਹਾਉਣਾ ਜ਼ਿਆਦਾ ਵਿਸ਼ਵਾਸ ਕਰਦੇ ਨੇ, ਆਦਰਸ਼ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਕਿਵੇਂ ਦੇਖਦੇ ਹੋ ਤੁਸੀਂ?
ਬਸ ਜੀ, ਬਹੁਤ ਜ਼ਿਆਦਾ ਇੱਥੇ ਟੀਚਰ ਨੇ ਜਿਹੜੇ ਬਹੁਤ ਜ਼ਿਆਦਾ ਮਿਹਨਤੀ ਨੇ ਜੀ, ਮਤਲਬ ਹਰੇਕ ਚੀਜ਼ ਪੱਖੋਂ ਬਹੁਤ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਵਧੀਆ। ਉੱਥੇ ਫੀਸਾਂ ਬਹੁਤ ਜ਼ਿਆਦਾ ਨੇ, ਇੱਥੇ ਕੋਈ ਫੀਸ ਵੀ ਨਹੀਂ ਹੈਗੀ। ਟੀਚਰ ਬਹੁਤ ਜ਼ਿਆਦਾ ਮਿਹਨਤੀ ਨੇ ਜੀ, ਹਰ ਇੱਕ ਸਹੂਲਤ ਮਿਲ ਰਹੀ ਹੈ ਬੱਚੇ ਨੂੰ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਸਰਕਾਰ ਦੇ ਉਪਰਾਲੇ ਬਾਰੇ ਕਿਵੇਂ ਦੇਖਦੇ ਹੋ?
ਬਸ ਸਰਕਾਰ ਦਾ ਉਪਰਾਲਾ ਹਜੇ ਚੱਲ ਰਿਹਾ ਫਿਲਹਾਲ, ਅੱਗੇ ਹਜੇ ਦੇਖਦੇ ਹਾਂ ਕੋਸ਼ਿਸ਼ ਕਿਵੇਂ ਆ।
ਉਹਦੇ ਬਾਰੇ ਕੁਛ।
ਕੀ ਨਾਮ ਹੈ ਜੀ?
ਸਰ, ਮੇਰਾ ਲਵਪ੍ਰੀਤ ਸ਼ਰਮਾ ਹੈ। ਮੈਂ ਆਦਰਸ਼ ਸਕੂਲ ਦੇ ਵਿੱਚ as a chemistry PGT teacher teach ਕਰਦਾ।
ਸਰ, ਅੱਜ ਦੇਖਦੇ ਹਾਂ ਅੱਜ ਰਿਜ਼ਲਟ ਹੈ ਸਕੂਲ ਦਾ ਆਦਰਸ਼ ਦਾ, ਕਿਵੇਂ ਦੇਖਦੇ ਹੋ ਤੁਹਾਡੀ, ਤੁਸੀਂ ਇੰਚਾਰਜ ਤੌਰ ਤੇ ਕੰਮ ਕਰਦੇ ਹੋ, ਬੱਚਿਆਂ ਲਈ ਬਹੁਤ ਬੜੀ ਲੋੜ ਹੈ ਇਸ ਸਮੇਂ ਦੇ ਨਾਲ, ਕਿਵੇਂ?
ਸਰ, ਰਿਜ਼ਲਟ ਬਹੁਤ ਵਧੀਆ ਆਇਆ ਮੇਰੀ ਕਲਾਸ ਦਾ। ਮੇਰੀ ਕਲਾਸ ਦਾ ਕੀ, ਓਵਰਆਲ ਸਾਰੇ ਸਕੂਲ ਦਾ ਹੀ ਰਿਜ਼ਲਟ ਬਹੁਤ ਵਧੀਆ ਹੈ। ਸਾਰੇ ਬੱਚੇ ਬਹੁਤ ਅੱਛੇ ਪੜ੍ਹਦੇ ਆ। CBSE medium ਹੈ, ਫ੍ਰੀ ਆਫ ਕੋਸਟ ਹੈ ਬੱਚਿਆਂ ਦੇ ਲਈ। ਔਰ ਰਿਜ਼ਲਟ ਹੈ ਜਿਹੜਾ ਮੇਰਾ 90% ਆਲਮੋਸਟ ਸਾਰੇ ਲੈ ਚੁੱਕੇ ਆ। ਔਰ ਜਿਹੜਾ ਫਸਟ ਬੱਚਾ ਉਹਦਾ 93% ਹੈ, ਜਿਹੜਾ ਸੈਕਿੰਡ ਹੈ ਉਹਦੇ 92% ਔਰ ਜਿਹੜਾ ਥਰਡ ਹੈ ਉਹਦੇ 90% ਹੈ। ਇੱਧਰ ਮੈਂ ਡਿਸਪਲੇ ਵੀ ਕੀਤਾ ਹੋਇਆ ਬੋਰਡ ਦੇ ਉੱਪਰ।
ਜੀ ਸਰ, ਅੱਜ ਪੇਰੈਂਟਸ ਵੀ ਆਏ ਨੇਗੇ, ਪੇਰੈਂਟਸ ਨਾਲ ਵੀ ਤੁਸੀਂ ਗੱਲਬਾਤ ਕਰੀ ਹੈ, ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਰਿਹਾ ਬੱਚਿਆਂ ਦਾ ਤੇ ਮਾਪਿਆਂ ਦਾ?
ਹਾਂਜੀ ਹਾਂ, ਜਿਨ੍ਹਾਂ ਦੇ ਸਾਰੇ ਪੇਰੈਂਟਸ ਮੈਨੂੰ ਮਿਲੇ ਆ, ਬਹੁਤ ਹੀ ਵਧੀਆ। ਪਹਿਲਾਂ ਹੀ ਅਸੀਂ ਮਿਲਦੇ ਰਹਿੰਦੇ ਹਾਂ ਕਿਉਂਕਿ ਮੀਟਿੰਗ ਹਰ ਥਰਡ 3 ਮੰਥ ਬਾਅਦ ਆਪਣੀ ਪੇਰੈਂਟਸ ਮੀਟਿੰਗ ਹੋ ਜਾਂਦੀ ਹੈ ਉਰੇ। ਅਤੇ ਬਹੁਤ ਅੱਛੇ ਰਿਜ਼ਲਟ ਹੈ। ਵਿੱਚੋਂ ਕੁਛ ਹੈਗੇ ਆ ਜਿਨ੍ਹਾਂ ਨੂੰ ਥੋੜ੍ਹੀ ਮਿਹਨਤ ਦੀ ਲੋੜ ਹੈ, ਬਟ ਨੈਕਸਟ ਇਹਨਾਂ ਨੂੰ ਕਿਹਾ ਵੀ ਜਿਹੜੀ ਨੈਕਸਟ ਕਲਾਸ ਆ ਉਹ ਪਲੱਸ 2 ਆਪਣੀ ਬੋਰਡ ਦੀ ਕਲਾਸ ਆ, ਤਾਂ ਉਹਦੇ ਲਈ ਥੋੜ੍ਹਾ ਜਿਹਾ ਇਹਨਾਂ ਨੂੰ ਆਪ ਨੂੰ ਕੀਪ it up ਕਰਨਾ ਪੈਣਾ।
ਸਰ, ਐਡਮਿਸ਼ਨ ਲਈ ਕਿਵੇਂ ਕਹੋਗੇ ਬੱਚਿਆਂ ਨੂੰ ਜਿਹੜੇ ਵੱਧ ਤੋਂ ਵੱਧ ਐਡਮਿਸ਼ਨ ਇੱਥੇ ਹੋਣ?
ਸਰ, ਵੱਧ ਤੋਂ ਵੱਧ ਐਡਮਿਸ਼ਨ ਦੇ ਲਈ ਇਹ ਕਹੂੰਗਾ ਕਿ ਦੇਖੋ, ਸਭ ਤੋਂ ਪਹਿਲਾਂ CBSE medium ਹੈ। ਜੇ ਆਪਾਂ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦੇ ਹਾਂ, ਉਹਨਾਂ ਦੀ ਇੱਕ ਐਡਮਿਸ਼ਨ ਫੀਸ ਹੈ ਜਿਹੜੀ ਕਿ ਆਏ ਸਾਲ ਲੈਂਦੇ ਨੇ ਉਹ। ਦੂਸਰਾ, ਉਹਨਾਂ ਦੀ ਇੱਕ ਮੰਥਲੀ ਰੈਗੂਲਰ ਫੀਸ ਹੈ। ਉਰੇ ਕੋਈ ਐਡਮਿਸ਼ਨ ਫੀਸ ਨਹੀਂ ਹੈ, ਕੋਈ ਮੰਥਲੀ ਫੀਸ ਨਹੀਂ ਹੈ। ਸਿਰਫ ਔਰ ਸਿਰਫ ਫੀਸ ਹੈਗੀ ਆ ਜੀ ਇਹਨਾਂ ਦੀ ਟਰਾਂਸਪੋਰਟੇਸ਼ਨ ਦੀ, ਉਹ ਵੀ ਬਾਕੀ ਸਕੂਲ ਦੇ ਨਾਲੋਂ ਮਿਨੀਮਮ ਹੀ ਹੈ ਆਪਣੇ ਇੱਥੇ। ਠੀਕ ਹੈ ਸਰ। ਔਰ ਜਿਹੜਾ ਇੱਥੇ ਦਾ ਇਨਵਾਇਰਮੈਂਟ ਅਸੀਂ ਇਸ ਵਾਰ ਬਹੁਤ ਕੰਪਿਊਟਰ ਲੈਬ ਤਿਆਰ ਹੋ ਰਹੀ ਹੈ, ਹੋ ਚੁੱਕੀ ਹੈ ਆਲਮੋਸਟ। ਜਿੰਨਾ ਵੀ ਪਾਣੀ ਦਾ ਪ੍ਰਬੰਧ ਹੈ, ਸਾਰੇ ਨਿਊ ਜਿਹੜੇ ਕੈਂਪਰ ਨੇ, ਵਾਟਰ ਕੈਂਪਰ, ਉਹ ਲੱਗ ਚੁੱਕੇ ਨੇ, ਉਹ ਚੱਲ ਚੁੱਕੇ ਨੇ, ਸਾਰੇ RO ਲੱਗ ਚੁੱਕੇ ਹੈ। ਔਰ ਸੈਕਿੰਡ ਥਿੰਗ, ਸੈਮੀਨਾਰ ਹਾਲ ਤਿਆਰ ਹੋ ਰਿਹਾ। ਮਤਲਬ ਬੱਚਿਆਂ ਦੇ ਲਈ ਜੋ ਜੋ ਐਫਰਟ ਹੈਗੀਆਂ ਨੇ ਉਹ ਕਰ ਰਹੇ ਹਾਂ ਅਸੀਂ ਬਤੌਰ ਟੀਚਰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸੁਖਮਨ ਸਿੰਘ, ਬਲਾਕ ਇੰਚਾਰਜ ਆਮ ਆਦਮੀ ਪਾਰਟੀ।
ਜਿਹੜੇ ਮੈਂ ਆਦਰਸ਼ ਸਕੂਲ ਦੇ ਵਿੱਚ ਅਗਰ ਗੱਲ ਕਰੀਏ, ਕਿਵੇਂ ਰਹੇ ਨੇ ਇਸ ਵਾਰ ਦੇ ਰਿਜ਼ਲਟ ਤੇ ਕਿਵੇਂ ਪ੍ਰਬੰਧਾਂ ਬਾਰੇ ਕਮੇਟੀ ਕਿਵੇਂ ਦੇਖਦੀ ਹੈ?
ਨਹੀਂ, ਸੋ ਦੇਖੋ, ਅੱਜ ANNUAL RESULT ਡੇ ਦੇ ਉੱਤੇ ਮੈਂ ਅੱਜ ਕਹਿਣਾ ਚਾਹੂੰਗਾ ਕਿ ਪ੍ਰਿੰਸੀਪਲ ਮੈਡਮ ਰਮਨ ਸ਼ਰਮਾ ਜੀ ਵੀ ਵਧਾਈ ਦੇ ਪਾਤਰ ਨੇ ਅਤੇ ਇਹਨਾਂ ਦੀ ਸਾਰੀ ਟੀਮ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜਿਹੜਾ ਬੱਚਿਆਂ ਨੂੰ ਮਤਲਬ ਸਟੱਡੀ ਦੇ ਵਿੱਚ ਵਧੀਆ ਵੱਲ ਬੱਚੇ ਆਏ ਨੇ। ਸਾਰਾ ਰਿਜ਼ਲਟ 100% ਜਿਹੜਾ ਹੈਗਾ ਬੱਚਿਆਂ ਨੂੰ ਦਿੱਤਾ ਆ।
ਮੈਨੇਜਮੈਂਟ
ਮੈਨੇਜਮੈਂਟ ਦੇ ਵੱਲੋਂ ਜਿੰਨੀਆਂ ਵੀ ਡੇਲੀ ਨੀਡਸ ਬੱਚਿਆਂ ਦੀਆਂ ਜਾਂ ਮਤਲਬ ਸਟਾਫ ਦੀਆਂ ਸਕੂਲ ਦੀਆਂ ਹੈਗੀਆਂ ਸੀ, ਉਹਨੂੰ ਹਮੇਸ਼ਾ ਹੀ ਅਸੀਂ ਦਿਨ ਰਾਤ ਇੱਕ ਕਰਦੇ ਹਾਂ ਕਿ ਕੋਈ ਵੀ ਬੇਸਿਕ ਤੋਂ ਬੇਸਿਕ ਚੀਜ਼ ਵੀ ਨਾ ਰਹੇ, ਚਾਹੇ ਉਹ ਪਾਣੀ ਦਾ ਪ੍ਰਬੰਧ ਪਿਛਲੇ ਸਾਲ ਕਾਫੀ ਜਿਹੜਾ ਠੀਕ ਨਹੀਂ ਸੀ ਔਰ ਨਿੱਕੇ ਮੋਟੇ ਜਿੰਨੀਆਂ ਵੀ ਚੀਜ਼ਾਂ ਸੀ ਸਾਰੀ ਅਸੀਂ, ਤੁਸੀਂ ਦੇਖੋਗੇ, ਤੁਸੀਂ ਐਂਟਰ ਹੋਏ ਹੋ ਮਤਲਬ ਸਕੂਲ ਦੇ ਵਿੱਚ, ਤੁਸੀਂ ਦੇਖ ਰਹੇ ਹੋ ਵੀ ਇੱਕ ਪ੍ਰਾਈਵੇਟ ਤੋਂ ਵੀ ਕਿਤੇ ਜ਼ਿਆਦਾ ਵਧੀਆ ਜਿਹੜਾ ਸਕੂਲ ਦਾ ਮਾਹੌਲ ਤੁਹਾਨੂੰ ਨਜ਼ਰ ਆ ਰਿਹਾ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ ਸਕੂਲ ਦੇ ਲਈ?
ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਜੀ। ਸਾਡੇ ਕੁਛ ਕੁ ਡਿਮਾਂਡਸ ਸੀਗੀਆਂ। ਸਭ ਤੋਂ ਵੱਡੀ ਡਿਮਾਂਡ ਤੁਸੀਂ ਵੀ ਮਤਲਬ ਪਿੱਛੇ ਜਿਹੇ ਇੱਕ ਨਿਊਜ਼ ਚਲਾਈ ਸੀ ਕਿ ਪਾਣੀ ਦਾ ਪ੍ਰਬੰਧ ਠੀਕ ਨਹੀਂ ਸੀ। ਸੋ ਅਸੀਂ ਬੜੇ ਮਾਣ ਨਾਲ ਦੱਸ ਰਹੇ ਹਾਂ ਕਿ ਅਸੀਂ ਮਾਣਯੋਗ MLA Narinder Kaur Bhra ਜੀ ਦੇ ਅਤੇ ਸਮੂਹ SMC committee, gram panchayat ਦੇ ਸਹਿਯੋਗ ਨਾਲ ਜਿਹੜਾ ਹੈਗਾ ਮਤਲਬ ਪਾਣੀ ਦੀ ਦਿੱਕਤ ਦੂਰ ਕੀਤੀ ਗਈ ਹੈ। ਅਤੇ ਆਉਣ ਵਾਲੇ ਟਾਈਮ 'ਚ ਬਸ ਇੱਕ ਦੋ ਚੀਜ਼ਾਂ ਨੇ ਜਿਹੜੀ ਅਸੀਂ ਮਤਲਬ ਅਗਲੇ ਸਾਲ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਥੇ ਇੱਕ ਜਿਹੜਾ ਗਰਾਊਂਡ ਹੈ, ਉਹਨੂੰ ਇੱਕ ਵੱਡੇ ਸਟੇਡੀਅਮ ਦੇ ਵਿੱਚ ਅਸੀਂ ਤਬਦੀਲ ਕਰਨ ਜਾ ਰਹੇ ਹਾਂ।
ਹਾਂਜੀ, ਕੀ ਨਾਮ ਹੈ?
ਰਮਨ ਸ਼ਰਮਾ ਜੀ।
ਮੈਮ, ਅੱਜ ਸਕੂਲ ਵਿੱਚ ਕੀ ਫੰਕਸ਼ਨ ਕੀਤਾ ਗਿਆ?
ਅੱਜ ਆਪਣਾ ਰਿਜ਼ਲਟ ਡੇ ਹੈ ਜੀ, ਐਨੂਅਲ ਰਿਜ਼ਲਟ ਡੇ ਹੈ। ਅੱਜ ਸਾਰੇ ਬੱਚਿਆਂ ਦਾ ਰਿਜ਼ਲਟ ਡਿਕਲੇਅਰ ਕੀਤਾ ਗਿਆ।
ਜੀ ਮੈਡਮ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਰਿਹਾ ਬੱਚਿਆਂ ਦਾ, ਮਾਪਿਆਂ ਦਾ, ਕਿਸ ਤਰ੍ਹਾਂ ਮਿਲਣੀ ਰਹੀ?
ਬੱਚਿਆਂ ਦਾ ਅੱਜ ਜੋ PTM ਰਹੀ, ਬਹੁਤ ਹੀ ਵਧੀਆ ਰਹੀ। ਹਰੇਕ ਕਲਾਸ ਦੇ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ 100%, ਮਤਲਬ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਵੀ ਇਸ ਚੀਜ਼ ਦੀ ਬਹੁਤ ਕਿਉਰਿਓਸਿਟੀ ਸੀ ਆਪਣੇ ਬੱਚੇ ਦੇ ਰਿਜ਼ਲਟ ਨੂੰ ਦੇਖਣ ਦੀ, ਅਤੇ ਸਾਡੇ ਮਤਲਬ 100% ਰਿਜ਼ਲਟ ਰਿਹਾ। ਔਰ ਬੱਚਿਆਂ ਦੇ ਪੇਰੈਂਟਸ ਨੇ ਜਿਹੜੇ ਜੋ ਬੱਚੇ ਪੋਜੀਸ਼ਨ ਹੋਲਡਰ ਸੀਗੇ, ਉਹਨਾਂ ਦੇ ਬੱਚਿਆਂ ਨੂੰ ਸਪੈਸ਼ਲੀ ਅਸੀਂ ਪਹਿਲਾਂ ਬੁਲਾਇਆ ਹੋਇਆ ਸੀ, ਰਿਜ਼ਲਟ ਤੋਂ ਅਨਾਊਂਸ ਕਰਨ ਤੋਂ ਪਹਿਲੇ ਬੁਲਾਇਆ ਹੋਇਆ ਸੀ। ਔਰ ਬੱਚੇ ਔਰ ਪੇਰੈਂਟਸ ਬਹੁਤ ਸਪੈਸ਼ਲ ਫੀਲ ਕਰਕੇ ਗਏ ਨੇ ਇਸ ਚੀਜ਼ ਦੇ ਨਾਲ। ਅਤੇ ਟੀਚਰਸ ਦੀ ਵੀ ਇਸ ਚੀਜ਼ ਦੇ ਲਈ ਮੈਂ ਸ਼ਲਾਘਾ ਕਰਦੀ ਹਾਂ ਕਿ ਟੀਚਰਸ ਨੇ ਆਪਣੇ ਵੱਲੋਂ ਬੱਚਿਆਂ ਦੇ ਲਈ ਬਹੁਤ ਐਫਰਟਸ ਕੀਤੇ ਹੋਏ ਸੀਗੇ।
ਜੀ ਮੈਡਮ।
ਇਹ ਮਤਲਬ ਅਸੀਂ ਥੋੜ੍ਹਾ ਜਿਹਾ ਬੱਚਿਆਂ ਨੂੰ ਸਪੈਸ਼ਲ ਫੀਲ ਕਰਨ, ਇਸ ਲਈ ਸਾਡੇ ਆਰਟ ਟੀਚਰਸ ਨੇ ਉਸ ਦੇ ਲਈ ਬਹੁਤ ਮਿਹਨਤ ਕੀਤੀ। ਇਹ ਸਾਰਾ ਕੁਝ ਜੋ ਬਣਾਇਆ, ਸਾਡੇ ਅਜੀਤਪਾਲ ਸਰ ਨੇ, ਆਰਟ ਦੇ ਨੇ, ਉਹਨਾਂ ਨੇ ਆਪਣੇ ਹੱਥਾਂ ਨਾਲ ਤਿਆਰ ਕੀਤਾ। ਅਤੇ ਬੱਚੇ ਮਤਲਬ ਆ ਕੇ ਸੈਲਫੀਜ਼ ਕਰਾਉਂਦੇ ਸੀ। ਪੇਰੈਂਟਸ ਇਸ ਚੀਜ਼ ਨੂੰ ਦੇਖ ਕੇ ਬਹੁਤ ਖੁਸ਼ ਸੀਗੇ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪ੍ਰਾਈਵੇਟ ਸਕੂਲਾਂ ਦਾ ਮਾਹੌਲ ਹੁੰਦਾ ਅਤੇ ਸਾਰਾ ਕੁਛ ਉੱਥੇ ਇੱਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਬੱਚੇ ਵੀ ਅਟਰੈਕਟ ਹੁੰਦੇ ਨੇ ਔਰ ਪੇਰੈਂਟਸ ਨੂੰ ਵੀ ਲੱਗਦਾ ਕਿ ਜਿੱਥੇ ਸਾਡਾ ਬੱਚਾ ਪੜ੍ਹਦਾ, ਉੱਥੇ ਵੀ ਘੱਟੋ ਘੱਟ ਇਹੋ ਜਿਹੀਆਂ ਚੀਜ਼ਾਂ ਹੋਣ। ਤਾਂ ਅਸੀਂ ਆਪਣੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਮਤਲਬ ਇਹ ਸੋਚਣ ਕਿ ਅਸੀਂ ਕਿਸੇ ਸਰਕਾਰੀ ਜਾਂ ਆਦਰਸ਼ ਸਕੂਲ ਦੇ ਵਿੱਚ ਉੱਦਾਂ ਨਹੀਂ ਪੜ੍ਹਦੇ ਕਿ ਜਿੱਥੇ ਮਤਲਬ ਬਸ ਜਾਣਾ ਹੈ, ਪੜ੍ਹਾਈ ਹੈ ਸਿਰਫ, ਹੋਰ ਕੁਛ ਨਹੀਂ। ਤਾਂ ਅਸੀਂ ਇਹ ਸਾਰੀਆਂ ਚੀਜ਼ਾਂ ਕਿ ਬੱਚਾ ਮਤਲਬ ਅੱਛਾ ਫੀਲ ਕਰੇ ਇੱਥੇ ਬੈਠ ਕੇ, ਐਨ ਆਪਣੇ ਆਪ ਨੂੰ ਮਤਲਬ ਫੈਮਲੀਅਰ ਹੋ ਕੇ ਰਹੇ।
ਮੈਡਮ, ਸਕੂਲ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਅਸੀਂ ਕਹਿ ਸਕਦੇ ਹਾਂ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਜਾ ਰਹੀ, ਬੱਚਿਆਂ ਦੇ ਹੁਨਰ ਨੂੰ ਬਾਹਰ ਕੱਢਿਆ ਜਾ ਰਿਹਾ?
ਬੱਚਿਆਂ ਨੂੰ ਜੀ ਹਰੇਕ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਹੈ ਉਰੇ ਦਿੱਤੀ ਜਾਂਦੀ ਹੈ। ਪੜ੍ਹਾਈ ਦੇ ਨਾਲ ਨਾਲ ਜਿਵੇਂ ਖੇਡਾਂ ਹੋ ਗਈਆਂ, ਕੰਪਿਊਟਰ ਲੈਬ ਆਪਣੀ ਬਹੁਤ ਅੱਛੀ ਬਣ ਰਹੀ ਹੈ ਹੁਣ। ਕੰਪਿਊਟਰ ਲੈਬ ਹੈਗੀ ਸੀ, ਬਟ ਅਸੀਂ ਹੁਣ ਉਹਨੂੰ ਥੋੜ੍ਹਾ ਜਿਹਾ ਮੋਡੀਫਾਈਡ ਕਰਵਾਇਆ ਹੈਗਾ। ਅਤੇ ਬੱਚਿਆਂ ਦੇ ਲਈ ਗੇਮਸ ਨੇ, ਹੋਕੀ ਹੈ, ਅਥਲੈਟਿਕਸ ਹੈ, ਸਾਰਾ ਕੁਛ। ਸਾਡੇ ਕੋਚ ਬਹੁਤ ਅੱਛੇ ਨੇ ਜਿਹੜੇ ਲੱਗੇ ਰਹਿੰਦੇ ਨੇ ਸਾਰਾ ਦਿਨ। ਔਰ ਜੋ ਵੀ ਮਤਲਬ ਜਿਵੇਂ ਦੀਆਂ ਵੀ ਕੋਈ ਨਵੀਆਂ ਟੈਕਨੀਕਸ ਆਉਂਦੀਆਂ ਨੇ, ਜਿਵੇਂ AI ਆਈ ਹੈ, ਤਾਂ ਕੰਪਿਊਟਰ ਟੀਚਰ ਹੈਗੇ ਨੇ, ਆਪਣੇ ਵੱਲੋਂ ਬੱਚਿਆਂ ਦੇ ਲੈਵਲ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਦੇ ਲਈ ਵੀ ਉਪਰਾਲੇ ਕਰ ਰਹੇ ਨੇ।
ਜੀ, ਐਜੂਕੇਸ਼ਨ ਡਿਪਾਰਟਮੈਂਟ ਜਾਂ ਸਰਕਾਰ ਵੱਲੋਂ ਕੋਈ ਸਹਾਇਤਾ ਸਕੂਲ ਨੂੰ?
ਹਾਂਜੀ ਹਾਂ, ਮਤਲਬ ਲੋੜ ਪੈਣ 'ਤੇ ਸਾਨੂੰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵੀ ਜੋ ਹੈਗਾ ਗ੍ਰਾਂਟਸ ਵਗੈਰਾ ਦਿੱਤੀਆਂ ਜਾਂਦੀਆਂ ਨੇ। ਜੋ ਮਤਲਬ ਜੋ ਸਾਡੇ ਸਕੂਲਾਂ ਨੂੰ ਗ੍ਰਾਂਟ ਆ ਸਕਦੀ ਹੈ, ਉਹ ਸਾਨੂੰ ਮਿਲਣੀ ਹੁਣ ਉਹ ਵੀ ਸ਼ੁਰੂ ਹੋ ਗਈ ਹੈ। ਮਤਲਬ ਸਮੇਂ ਸਮੇਂ ਦੇ ਉੱਤੇ SMC committee ਦੁਆਰਾ ਜਾਂ ਆਪਣੇ ਜਿਹੜੇ ਜ਼ਿਲ੍ਹੇ ਦੇ ਵਿਧਾਇਕ ਨੇ ਉਹਨਾਂ ਦੁਆਰਾ ਸਾਡੀ ਸਹਾਇਤਾ ਕੀਤੀ ਜਾਂਦੀ ਹੈ ਸਕੂਲ 'ਚ।
ਮੈਡਮ, ਆਉਣ ਵਾਲੇ ਸਮੇਂ ਦੇ ਵਿੱਚ ਸਕੂਲ ਦੇ ਵਿੱਚ ਹੋਰ ਕੀ ਡਿਵੈਲਪਮੈਂਟ ਦੀਆਂ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਜਾਣਗੀਆਂ? ਐਡਮਿਸ਼ਨ ਸਟਾਰਟਸ ਨੇਗੀਆਂ, ਪੇਰੈਂਟਸ ਨੂੰ ਹਰ ਇੱਕ ਨੂੰ ਹੁੰਦਾ ਵੀ ਜਿਹੜਾ ਸਾਡਾ ਬੱਚਾ ਵਧੀਆ ਐਜੂਕੇਸ਼ਨ ਲਵੇ ਤਾਂ ਵਧੀਆ ਉਹਨੂੰ ਗਾਈਡਲਾਈਨ ਕੀਤੀ ਜਾਵੇ। ਕਿਹੜੇ ਕਿਹੜੇ ਜਿਹੜੇ ਇਵੈਂਟਸ ਨੇ ਜਿਹੜੇ ਸਕੂਲ ਦੇ ਵਿੱਚ ਲਏ ਜਾ ਰਹੇ ਨੇ?
ਦੇਖੋ ਜੀ, ਇੱਕ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਦੇ ਲਈ AI ਹਰੇਕ ਕਲਾਸ ਦੇ ਵਿੱਚ ਹੀ ਸ਼ੁਰੂ ਕਰੀ ਜਾਵੇ, ਠੀਕ ਹੈ ਨਾ। ਬਾਕੀ ਅਸੀਂ ਗੇਮਸ ਦਾ, ਕਿਉਂਕਿ ਜਿਹੜੇ ਬੱਚੇ ਮਤਲਬ ਪੇਰੈਂਟਸ ਨੂੰ ਇਹ ਹੁੰਦਾ ਕਿ ਨਹੀਂ, ਸਾਡਾ ਬੱਚਾ ਪੜ੍ਹਾਈ 'ਚ ਹੀ ਰਹੇ, ਗੇਮਸ ਵੱਲ ਧਿਆਨ ਨਾ ਦੇਵੇ, ਅਸੀਂ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਕਿ ਦੇਖੋ, ਪੜ੍ਹਾਈ ਦੇ ਨਾਲ ਨਾਲ ਗੇਮਸ ਵੀ ਜ਼ਰੂਰੀ ਹੈਗੀਆਂ ਨੇ। ਬਾਕੀ ਹਰੇਕ ਤਰ੍ਹਾਂ ਦੀ ਜਿਵੇਂ ਆਰਟ ਹੈਗਾ, ਸਾਰਾ ਜਿਸ ਤਰ੍ਹਾਂ ਦੀ ਵੀ ਸਕਿੱਲ ਬੱਚੇ ਵਿੱਚ ਹੈਗੀ ਹੈ, ਜੋ ਟੀਚਰ ਦੇਖਦੇ ਨੇ ਕਿ ਇਹ ਬੱਚਾ ਕਿਸ ਫੀਲਡ ਵਿੱਚ ਅੱਗੇ ਜਾ ਸਕਦਾ, ਉਸ ਹਿਸਾਬ ਨਾਲ ਬੱਚੇ ਨੂੰ ਤਰਾਸ਼ਿਆ ਜਾ ਰਿਹਾ।
ਪੜ੍ਹਾਈ ਬਿਲਕੁਲ ਫ੍ਰੀ ਹੈ ਮੈਮ?
ਪੜ੍ਹਾਈ ਹਾਂਜੀ, ਫਰੀ ਆਫ ਕੋਸਟ ਹੈ। ਵਰਦੀਆਂ ਦੇ ਔਰ ਯੂਨੀਫੋਮ, ਕਿਤਾਬਾਂ ਦੇ ਜੋ ਪੇਮੈਂਟਸ ਹੈਗੀਆਂ ਨੇ, ਉਹ ਬੱਚਿਆਂ ਦੇ ਅਕਾਊਂਟ ਵਿੱਚ ਉਹ ਵੀ ਪੈ ਚੁੱਕੀਆਂ ਨੇ, ਠੀਕ ਹੈ। ਬੱਚੇ ਸਾਡੇ ਕਿਤਾਬਾਂ ਦੇ ਲਈ ਅਤੇ ਯੂਨੀਫੋਰਮ ਦੇ ਲਈ ਪੇਰੈਂਟਸ ਨੂੰ ਆਪ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈ।
ਜੀ ਮੈਡਮ, ਐਡਮਿਸ਼ਨ ਪ੍ਰੋਸੈਸ ਦੱਸ ਦਿਓ ਬੱਚਿਆਂ ਨੂੰ ਅਗਰ ਕਿਸੇ ਨੇ ਐਡਮਿਸ਼ਨ ਕਰਵਾਉਣੀ।
ਐਡਮਿਸ਼ਨ ਅਸੀਂ ਸਰ 4+ ਬੱਚਾ ਲੈਂਦੇ ਹਾਂ। 4+ ਬੱਚਾ ਸਾਡੇ ਸਕੂਲ ਦੇ ਵਿੱਚ ਲਿਆ ਜਾਂਦਾ ਜੀ।
ਮੈਡਮ, ਉਹਦਾ ਪ੍ਰੋਸੈਸ ਕੀ ਹੈ ਜਾਂ ਕਿਸ ਤਰ੍ਹਾਂ ਸਕੂਲ ਦੇ ਵਿੱਚ ਆ ਕੇ ਉਹਨਾਂ ਦਾ ਕਰ?
ਹਾਂਜੀ ਹਾਂ, ਸਕੂਲ ਦੇ ਵਿੱਚ ਆ ਕੇ ਸਾਡੀ ਕਮੇਟੀ ਬਣੀ ਹੋਈ ਹੈ ਜੋ ਤੁਹਾਨੂੰ ਰਿਸੈਪਸ਼ਨ ਦੇ ਉੱਤੇ ਹਰੇਕ ਗਾਈਡਲਾਈਨਸ ਦਊਗੀ। ਸਾਡੇ ਐਡਮਿਸ਼ਨ ਵੀ ਫਰੀ ਆਫ ਕੋਸਟ ਹੈ, ਕੋਈ ਇੱਥੇ ਪੜ੍ਹਾਈ ਦਾ ਪੈਸਾ ਨਹੀਂ ਹੈ, ਕੋਈ ਐਡਮਿਸ਼ਨ ਦਾ ਪੈਸਾ ਨਹੀਂ ਹੈ। ਅਗਰ ਪੇਰੈਂਟਸ ਚਾਹੁੰਦੇ ਨੇ ਆਪਣਾ ਬੱਚਾ ਲਗਾਉਣਾ ਤਾਂ ਉਹ ਆ ਕੇ ਸਕੂਲ ਵਿਜ਼ਿਟ ਕਰ ਸਕਦੇ ਨੇ, ਆ ਕੇ ਦੇਖ ਸਕਦੇ ਨੇ, ਮਾਹੌਲ ਚੈੱਕ ਕਰ ਸਕਦੇ ਨੇ। ਐਨੀ ਟਾਈਮ ਸਕੂਲ ਖੁੱਲ੍ਹਾ ਹੁੰਦਾ ਜੀ।
Thank you.